ਮੈਂ ਹਰਪ੍ਰੀਤ ਆਹਲੂਵਾਲੀਆ, ਮੇਰੇ ਸਾਥੀ ਵਿੱਕੀ ਵਡੇਰਾ ਜੀ, AV18 news ਤੋਂ। ਜਿਵੇਂ ਕਿ ਆਪਾਂ ਸਾਰਿਆਂ ਨੂੰ ਪਤਾ ਵੈ ਜੀ, 2 ਫਰਵਰੀ ਯਾਨੀ ਕਿ ਦਿਨ ਐਤਵਾਰ ਨੂੰ ਬਸੰਤ ਪੰਚਮੀ ਦਾ ਪਾਵਨ ਤਿਉਹਾਰ ਆਉਣ ਜਾ ਰਿਹਾ ਵੈ। ਆਪਾਂ ਸਾਰੇ ਜਾਣਦੇ ਹਾਂ ਜੀ ਕਿ ਇਸ ਦਿਨ ਪਤੰਗ ਉਡਾਉਣਾ ਆਪਣੇ ਵਿਰਸੇ, ਆਪਣੇ ਵਿਰਾਸਤ, ਆਪਣੇ ਸੱਭਿਆਚਾਰ ਨਾਲ ਜੁੜਿਆ ਹੋਇਆ ਤੇ ਆਪਾਂ ਪੰਜਾਬੀ ਲੋਕ ਤਾਂ ਵੈਸੇ ਹੀ ਪਤੰਗਬਾਜ਼ੀ ਦੇ ਬਹੁਤ ਜ਼ਿਆਦਾ ਸ਼ੌਕੀਨ ਆ। ਇਸ ਵਾਰੀ ਕੀ ਪਿਛਲੇ 5-7 ਸਾਲਾਂ ਤੋਂ ਪ੍ਰਸ਼ਾਸਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਕਿ ਚਾਈਨਾ ਡੋਰ ਦੇ ਉੱਤੇ ਕਿਸੇ ਨਾ ਕਿਸੇ ਢੰਗ ਨਾਲ ਰੋਕ ਲਾਈ ਜਾ ਸਕੇ, ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਨਾ ਤਾਂ ਕਿਸੇ ਇਨਸਾਨ ਦਾ ਤੇ ਨਾ ਹੀ ਕਿਸੇ ਬੇਜ਼ੁਬਾਨ ਦਾ ਨੁਕਸਾਨ ਹੋ ਸਕੇ। ਉਸੇ ਲੜੀ ਤਹਿਤ AV18 ਨੇ ਵੀ ਸ਼ਹਿਰ ਦੇ ਕਈ ਸਟੋਰਾਂ ਤੇ ਵਿਜ਼ਿਟ ਕੀਤਾ, ਜਿੱਥੇ ਕਿ ਅਸੀਂ ਆਪਣੇ ਵੱਲੋਂ ਸਟੱਡੀ ਕੀਤੀ ਤੇ ਦੇਖਿਆ ਕਿ ਇਸ ਵਾਰੀ ਜਿਹੜੇ ਦੁਕਾਨਦਾਰ ਜਿਹੜੇ ਕਿ ਖਾਸ ਕਰਕੇ ਸਟਾਲਜ਼ ਲਗਾਉਂਦੇ ਨੇ, ਉਹ ਵੀ ਪੂਰੀ ਜ਼ਿੰਮੇਵਾਰੀ ਦੇ ਨਾਲ ਆਪਣਾ ਕੰਮ ਕਰ ਰਹੇ ਨੇ, ਉਹ ਵੀ ਇਸ ਵਾਰੀ ਪ੍ਰਸ਼ਾਸਨ ਦੇ ਮੋਢੇ ਨਾਲ ਮੋਢਾ ਲਾ ਕੇ ਚੱਲ ਰਹੇ ਨੇ। ਉਸੇ ਲੜੀ ਤਹਿਤ ਅਸੀਂ ਲਲਹੇੜੀ ਰੋਡ ਰੌਂਕ ਦੇ ਵਿੱਚ ਸਾਡੇ ਸਨੀ ਜੀ ਬਹੁਤ ਸਾਡੇ ਪਰਮ ਮਿੱਤਰ ਵੀ ਨੇ, ਛੋਟੇ ਭਰਾ ਵੀ ਨੇ, ਸਾਡੀ AV18 team ਦਾ ਇੱਕ ਅਹਿਮ ਹਿੱਸਾ ਵੀ ਨੇ, ਉਹਨਾਂ ਸਟਾਲ ਲਗਾਇਆ ਗਿਆ ਵਾ। ਆਓ ਜਾਣਦੇ ਹਾਂ ਕਿ ਇਸ ਵਾਰੀ ਜਿਹੜੀ ਚਾਈਨਾ ਦੀ ਡੋਰ ਹੈ ਉਹਦੇ ਤੇ 100% ਰੋਕਥਾਮ ਹੈ ਤੇ ਨੂੰ ਕੀ ਮੈਸੇਜ ਕਰਨਾ ਚਾਹੁੰਦੇ ਨੇ, ਜਾਂ ਜਿਹੜੇ ਭਰਾ ਉਹਨਾਂ ਵਾਂਗੂ ਟਾਈਮਲੀ ਇਹੋ ਜਿਹੇ ਨੇ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਨੇ। ਪਹਿਲਾਂ ਤਾਂ ਸਨੀ ਜੀ welcome ਸਾਡੇ ਚੈਨਲ ਤੇ। ਆਪਾਂ ਜਾਣਦੇ ਹਾਂ ਸਨੀ ਜੀ, ਇਸ ਟਾਈਮ ਕੀ ਚਾਈਨਾ ਦੀ ਡੋਰ ਦੀ ਖਿਲਾਫਤ ਹੈ ਜਿਹੜੀ 5-6 ਸਾਲਾਂ ਤੋਂ ਹੋ ਰਹੀ ਹੈ, ਪਰ ਇਸ ਵਾਰੀ ਪ੍ਰਸ਼ਾਸਨ ਦੀ ਸਖਤਾਈ ਉੱਤੇ ਤੁਹਾਡੇ ਵਰਗੇ ਭਰਾਵਾਂ ਦਾ ਸਾਥ, ਉਮੀਦ ਕਰਦੇ ਹਾਂ ਕਿ ਇਸ ਵਾਰੀ ਜਿਹੜੀ ਚਾਈਨਾ ਦੀ ਡੋਰ ਦੀ ਵਰਤੋਂ ਹੈ ਉਹ ਬਿਲਕੁਲ ਨਾ ਦੇ ਬਰਾਬਰ ਹੋਊ। ਤਾਂ ਤੁਸੀਂ ਸਰ ਫਿਰ ਸਾਰਾ ਕੀ ਪ੍ਰਬੰਧ ਕੀਤਾ ਇਹ?
ਇਹ ਜੀ ਪਹਿਲਾਂ ਤਾਂ ਤੁਹਾਡਾ ਆਹਲੂਵਾਲੀਆ ਜੀ, ਬਹੁਤ ਬਹੁਤ ਤੁਹਾਡਾ welcome, ਧੰਨਵਾਦ ਤੁਸੀਂ ਆਏ ਹੋ, ਛੋਟੇ ਭਰਾ ਨੂੰ ਆਸ਼ੀਰਵਾਦ ਦੇਣ ਆਏ ਹੋ। ਇਹ ਪ੍ਰਸ਼ਾਸਨ ਤੁਸੀਂ ਆਪ ਹੀ ਦੇਖ ਰਹੇ ਹੋ, ਐਸਐਸਪੀ ਮੈਡਮ ਸਾਰੇ ਦੇ ਕਿੰਨੀ ਸਖਤਾਈ ਕਰ ਰਹੇ ਨੇ, ਆਪਣੇ ਸਾਰੇ ਅਫਸਰ, ਡੀਜੀਪੀ ਸਾਹਿਬ ਦਾ ਕੀ ਹੁਕਮ ਹੈ, ਉਹ ਸਾਰੀਆਂ ਦੀ ਆਪਾਂ ਨੇ ਗੱਲਾਂ ਤੇ ਧਿਆਨ ਰੱਖਦੇ ਹੋਏ ਇਹ ਉਹਨਾਂ ਦਾ ਆਪਣਾ ਪੂਰਾ ਆਪਾਂ ਯੋਗਦਾਨ ਪਾਉਣਾ। ਦੇਖੋ ਜੀ, ਆਪਾਂ ਇਹ ਨਹੀਂ ਕਹਿੰਦੇ, ਸਾਰੇ ਆਪਾਂ ਦੇਖੋ ਟੀਮ ਦਾ ਹਿੱਸਾ ਹੈ। ਅੱਜ ਮੈਨੂੰ ਦੇਖਦੇ ਹੋਏ ਨਾਲੇ ਪਤਾ ਵੀ ਆਪਾਂ ਤੁਹਾਡੇ ਨਾਲ ਸਾਰੇ ਜੁੜੇ ਹੋਏ ਹਾਂ, ਠੀਕ ਹੈ ਜੀ। ਫਿਰ ਵੀ ਇੱਥੇ ਸਾਡੇ ਚੈਕਿੰਗ ਤੇ ਆਏ ਨੇ, ਆਪਾਂ ਬੈਠੇ ਹਾਂ, ਕੁਛ ਸਾਰੇ ਸਹੀ ਸਮਾਨ ਵੇਚ ਰਹੇ ਹਾਂ, ਆਪਾਂ ਸਹੀ ਵੇਚ ਰਹੇ ਹਾਂ ਸਮਾਨ। ਚੈਕਿੰਗ ਕੀਤੀ, ਸਾਰਾ ਕੁਝ ਉਹਨਾਂ ਨੇ ਠੀਕ ਠਾਕ ਨਿਕਲਿਆ। ਮੁਲਾਜ਼ਮ ਆਏ ਨੇ ਸਾਡੇ ਕੋਲ, ਚਾਰ ਜਣੇ ਆਏ, ਦੋ ਬੇਟੀਆਂ ਕੁੜੀਆਂ ਆਈਆਂ ਸੀਗੀਆਂ, ਦੋ ਮੁਲਾਜ਼ਮ ਆਏ ਸੀਗੇ, ਠੀਕ ਆ ਜੀ। ਉਹਨਾਂ ਨੇ ਆਪ ਸਾਰਾ ਕੁਝ ਦੇਖਿਆ, ਠੀਕ ਠਾਕ ਸਾਰੇ ਬੋਰੇ ਬੂਰੇ ਸਭ ਕੁਝ ਚੈੱਕ ਕੀਤਾ, ਸਾਰਾ ਕੁਝ ਸਭ ਠੀਕ ਠਾਕ ਜੀ। ਅਸੀਂ ਕਹਿੰਦੇ ਸਾਰੇ ਪਾਲਣਾ ਹੈ, ਇਹ ਕਰਨੀ ਚਾਹੀਦੀ ਹੈ। ਡੋਰ ਪਤੰਗ ਸਿੰਪਲ ਹੀ ਉਡਾਉਣ। ਦੇਖੋ ਜੀ, ਪਹਿਲਾਂ ਤਾਂ ਪੰਛੀਆਂ ਨੂੰ ਨੁਕਸਾਨ ਹੋ ਰਿਹਾ ਸੀ, ਪਰਮਾਤਮਾ ਨੇ ਕਿਹਾ ਜਾਂ ਕਹਿਰ ਪਹੁੰਚਾਇਆ, ਆਪਾਂ ਨਹੀਂ ਸਹੀ ਕੰਮ ਕਰ ਰਹੇ। ਫਿਰ ਉਸ ਤੋਂ ਬਾਅਦ ਨੁਕਸਾਨ ਬੰਦਿਆਂ ਦੇ ਜਾਨਾਂ ਜਾ ਰਹੀਆਂ, ਗਰਦਨਾਂ ਕੱਟੀਆਂ ਜਾ ਰਹੀਆਂ, ਲੇਡੀਜ਼ ਨੂੰ, ਜੈਂਟਸ ਨੂੰ। ਇਹ ਜਿਹੜੇ ਹੁਣ ਤੁਸੀਂ ਦੇਖ ਰਹੇ ਹੋ, ਜੈਕਟਾਂ ਉੱਪਰ ਤੱਕ ਹਾਈ ਨੈਕ ਤੱਕ ਪਾਈਆਂ ਹੋਈਆਂ, ਕਿਸੇ ਨੇ ਹੈਲਮਟ ਲਾਇਆ, ਕੋਈ ਕੀ ਲਾਇਆ ਹੋਇਆ, ਕਦੇ ਕੋਈ ਲਾ ਰਿਹਾ। ਇਸ ਤੋਂ ਬਾਅਦ ਆਪਣੇ ਇੰਨੇ ਨੁਕਸਾਨ ਹੋ ਰਹੇ, ਜਾਨਾਂ ਜਾ ਰਹੀਆਂ, ਇੰਨੇ ਇੰਨੇ ਪਰਚੇ ਹੋ ਰਹੇ ਰੋਜ਼। ਇਹ ਪ੍ਰਸ਼ਾਸਨ ਨੂੰ ਤੇ ਇੰਨੀ ਇਹਨਾਂ ਨੇ ਸਖਤਾਈ ਹੋਣ ਤੋਂ ਬਾਅਦ ਵੀ ਬਹੁਤ ਠੰਡ ਪੈ ਚੁੱਕੀ ਹੈ। 70-80% ਹਲਕੇ ਵੀ ਕੁਝ ਲੋਕ ਚੰਨ ਹੈਗੇ ਨੇ ਜਿਹੜੇ ਫੋਨ ਤੇ ਆਰਡਰ ਕਹਿੰਦੇ ਨੇ, ਅੱਧੇ ਘੰਟੇ ਬਾਅਦ ਡੋਰ ਸਪਲਾਈ ਹੋ ਜਾਂਦੀ ਹੈ। ਜਿਵੇਂ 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 ਆਪਾਂ ਨੂੰ ਕਹਿ ਰਹੇ ਆ, ਕੋਈ ਸੁਣ ਰਹੇ ਆ, ਆਪਾਂ ਨੂੰ ਪੁੱਛਦੇ ਆ ਜੀ, ਨਾ ਆਪਾਂ ਇਹੋ ਜਿਹਾ ਗਲਤ ਕੰਮ ਕੀਤਾ, ਨਾ ਆਪਾਂ ਕਰਦੇ। ਆਪਾਂ ਨੂੰ ਆਹ ਨੌਵਾਂ ਸਾਲ ਹੈ ਜੀ ਆ ਵੇਚਦੇ ਹੋ, ਕਦੇ ਆਪਾਂ ਚਾਈਨਾ ਡੋਰ ਨਹੀਂ ਵੇਚੀ ਜੀ ਆਪਾਂ ਨੇ।
ਬਹੁਤ ਵਧੀਆ ਗੱਲ ਹੈ ਜੀ। ਪ੍ਰਸ਼ਾਸਨ ਦੇ ਕੋਲ ਕੋਈ ਜਾਦੂ ਦੀ ਛੜੀ ਨਹੀਂ ਹੈ ਕਿ ਉਹ ਰਾਤੋਂ ਰਾਤ ਘੁਮਾਵੇ ਤੇ ਚਾਈਨਾ ਦੀ ਡੋਰ ਖਤਮ ਹੋ ਜਾਵੇ। ਜਿਵੇਂ ਸਨੀ ਜੀ ਨੇ ਦੱਸਿਆ ਵਾ ਕਿ ਪਿਛਲੇ 9 ਸਾਲਾਂ ਤੋਂ ਕੰਮ ਕਰ ਰਹੇ ਨੇ, ਇੰਡੀਅਨ ਮਾਂਜੇ ਦਾ ਕੰਮ ਕਰ ਰਹੇ ਨੇ, ਇੰਡੀਅਨ ਥ੍ਰੈਡ ਦਾ ਕੰਮ ਕਰ ਰਹੇ ਨੇ, ਇੰਡੀਅਨ ਕਾਈਟਸ ਦਾ ਕੰਮ ਕਰ ਰਹੇ ਨੇ। ਉਸ ਤੋਂ ਵੀ ਛੁੱਟ ਮੇਨ ਗੱਲ ਇਹ ਹੈ ਕਿ ਜੀ ਸਾਡੇ ਜਿਹੜੇ ਲਲਹੇੜੀ ਰੋਡ ਤੇ ਆਲੇ ਦੁਆਲੇ ਜਿੰਨੇ ਵੀ ਦੁਕਾਨਦਾਰ ਭਾਈਚਾਰੇ ਦੇ ਲੋਕ ਨੇ, ਉਹਨਾਂ ਦੇ ਵੱਲੋਂ ਵੀ ਇਸ ਵਾਰੀ ਇਸ ਮੁਹਿੰਮ 'ਚ ਬਰਾਬਰ ਮੋਢੇ ਨਾਲ ਮੋਢਾ ਲਾ ਕੇ ਚੱਲੇ ਨੇ ਤੇ ਉਹਨਾਂ ਵੱਲੋਂ ਵੀ ਇਹੀ ਸੁਨੇਹਾ ਵਾ ਕਿ ਚਾਈਨਾ ਦੀ ਡੋਰ ਨੂੰ ਬਿਲਕੁਲ ਕੁਇਟ ਕਰ ਦਿੱਤਾ ਜਾਵੇ। ਪ੍ਰਸ਼ਾਸਨ ਦੇ ਜਿਹੜੇ ਉਪਰਾਲੇ ਨੇ, ਪ੍ਰਸ਼ਾਸਨ ਦੀ ਜਿਹੜੀ ਕੋਸ਼ਿਸ਼ ਹੈ, ਉਹ ਜਦ ਤੱਕ ਕਾਮਯਾਬ ਨਹੀਂ ਹੋ ਸਕਦੀ ਜਦ ਤੱਕ ਕਿ ਆਪਾਂ ਲੋਕ ਇਹਦੇ ਵਿੱਚ ਪ੍ਰੋਪਰ ਸਹਿਯੋਗ ਨਹੀਂ ਕਰਦੇ। ਮੈਂ ਤੁਹਾਨੂੰ ਡੋਰ ਦਿਖਾਣਾ ਮੈਂ ਜੀ, ਜਿਹੜੀ ਇੰਡੀਅਨ ਹੈ। ਅਸੀਂ ਬੜੇ ਛੋਟੇ ਹੁੰਦਿਆਂ ਤੋਂ ਪਤੰਗ ਉਡਾਉਂਦੇ ਜਾ ਰਹੇ ਹਾਂ ਜੀ, 45-46 ਸਾਲ ਉਮਰ ਹੋ ਗਈ, ਅਸੀਂ ਵੀ ਇੰਡੀਅਨ ਮਾਂਜੇ ਯੂਜ਼ ਕਰਦੇ ਹਾਂ। ਦੇਖ ਲਓ ਕੀ ਮਾੜਾ ਵੈ ਜੀ ਇਹਦੇ 'ਚ। ਕਿਸੇ ਦੀ ਆਪਣਾ ਜਿਹੜਾ ਕੰਮ ਹੈ ਜੀ ਤਿਉਹਾਰ ਮਨਾਉਣਾ ਵੈ, ਨਾ ਕਿ ਕਿਸੇ ਦੀ ਜਾਨ ਦੇ ਨਾਲ ਖਿਲਵਾੜ ਕਰਨਾ। ਤਾਂ AV18 ਇਹੀ ਬੇਨਤੀ ਕਰਦਾ ਵਾ ਕਿ ਕਿਰਪਾ ਕਰਕੇ ਜੋ ਪ੍ਰਸ਼ਾਸਨ ਨੇ ਤੁਹਾਡੇ ਲਈ ਰੂਲ ਬਣਾਏ ਨੇ, ਉਹਨਾਂ ਦੀ ਪਾਲਣਾ ਕਰੋ ਤੇ ਜੇਕਰ ਕੋਈ ਤੁਹਾਡੇ ਆਲੇ ਦੁਆਲੇ ਚਾਈਨਾ ਦੀ ਡੋਰ ਦੀ ਵਰਤੋਂ ਕਰਦੇ ਆ ਤਾਂ ਬਿਲਕੁਲ ਆਪਣਾ ਲਿਹਾਜ਼ ਪਰੇ ਕਰਦੇ ਹੋਏ, ਆਪਣੀ ਸਿਫਾਰਸ਼ੀ ਸੋਚ ਨੂੰ ਪਰੇ ਕਰਦੇ ਹੋਏ ਉਸ ਦੀ ਕੰਪਲੇਂਟ ਕਰੋ ਤਾਂ ਕਿ ਪ੍ਰਸ਼ਾਸਨ ਹੈ ਜਿਹੜਾ ਇਸ ਚੀਜ਼ ਦੇ ਉੱਤੇ 100% ਠੱਲ ਪਾ ਸਕੇ। Thank you ਜੀ, thank you very much. ਸਾਡੇ ਨਾਲ ਲਲਹੇੜੀ ਰੋਡ ਦੇ ਦੁਕਾਨਦਾਰ ਭਾਈਚਾਰੇ ਤੋਂ ਵੀ ਲੋਕ ਨੇ ਜਿਹੜੇ ਕਿ ਇੱਥੇ ਆਪਣੀ ਰੋਜ਼ਮਰਰਾ ਦੀ ਜ਼ਿੰਦਗੀ ਚਲਾਉਂਦੇ ਨੇ, ਵਪਾਰ ਕਰਦੇ ਨੇ, ਉਹਨਾਂ ਤੋਂ ਵੀ ਜਾਣਦੇ ਆ, ਕਿਉਂਕਿ ਆਮ ਬੰਦੇ ਦਾ ਬਹੁਤ ਵੱਡਾ ਸਹਿਯੋਗ ਹੁੰਦਾ ਵਾ ਪ੍ਰਸ਼ਾਸਨ ਦੀ ਕਿਸੇ ਵੀ ਮੁਹਿੰਮ ਨੂੰ ਸਕਸੈਸ ਕਰਨ ਦੇ ਵਿੱਚ। ਸਾਡੇ ਨਾਲ ਭਾਈ ਸਾਹਿਬ ਨੇ ਜਿਹੜੇ ਕਿ ਇੱਥੇ ਬੜੇ ਲੰਬੇ ਸਮੇਂ ਤੋਂ ਆਪਣਾ ਕਾਰੋਬਾਰ ਚਲਾਉਂਦੇ ਨੇ। ਸਰ, ਆਪਾਂ ਦੇਖਿਆ ਵਾ ਕਿ ਪ੍ਰਸ਼ਾਸਨ ਹਰ ਵਾਰੀ ਕੋਸ਼ਿਸ਼ ਕਰਦਾ ਵਾ, ਲੋਕ ਸਹਿਯੋਗ ਦਿੰਦੇ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਛੋਟੇ-ਮੋਟੇ ਸਵਾਰਥੀ ਤੇ ਲਾਲਚੀ ਲੋਕ ਹੁੰਦੇ ਨੇ ਜਿਹੜੇ ਆਪਣੇ ਨਿੱਜੀ ਫਾਇਦੇ ਦੇ ਪਿੱਛੇ ਆਮ ਬੰਦੇ ਦੀ ਜਾਨ ਨਾਲ ਖਿਲਵਾੜ ਕਰਦੇ ਨੇ। ਤਾਂ ਸਰ, ਤੁਸੀਂ ਸਾਡੀ AV18 ਦੀ ਜਿਹੜੀ ਇਹ ਮੁਹਿੰਮ ਹੈ ਕੁਇਟ ਦਾ ਚਾਈਨਾ ਡੋਰ, ਉਹਦੇ ਬਾਰੇ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਜੀ ਦੇਖੋ, ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀ ਜਿਹੜੀ ਚਾਈਨਾ ਡੋਰ ਬਣਾਈ ਹੈ ਨਾ ਸਰਕਾਰ ਨੇ, ਇਹਨਾਂ ਨੂੰ ਬਣਾਉਣੀ ਨਹੀਂ ਚਾਹੀਦੀ ਸੀ। ਕਿਉਂ? ਆਪਾਂ ਜੇ ਚਾਈਨਾ ਡੋਰ ਬਣਾਉਂਦੇ ਆ ਨਾ, ਕਸੂਰ ਸਾਡਾ ਕਿਹਨਾਂ ਦਾ ਹੁੰਦਾ? ਮਾਂ ਪਿਓ ਦਾ ਹੁੰਦਾ। ਜਦ ਮਾਂ ਪਿਓ ਚਾਈਨਾ ਡੋਰ ਨੂੰ ਨਹੀਂ ਖਰੀਦਣਗੇ ਤੇ ਵਾਹਿਗੁਰੂ ਜੀ, ਇਹ ਕਦੀ ਕਤਲੇਆਮ ਨਹੀਂ ਹੋਊਗਾ, ਕਿਸੇ ਦਾ ਬੱਚਾ ਨਹੀਂ ਮਾਰਿਆ ਜਾਊਗਾ, ਕੋਈ ਨੌਜਵਾਨਾਂ ਦੀਆਂ ਜੀ ਜਿਹੜੇ ਗਰਦਨ ਨਹੀਂ ਵੱਢੇ ਜਾ ਰਹੀਆਂ। ਜੇ ਸਰਕਾਰਾਂ ਨੇ, ਦੇਖੋ ਜੀ, ਸਰਕਾਰ ਹਰ ਇੱਕ ਚੀਜ਼ ਨੂੰ ਬੰਦ ਕਰ ਸਕਦੀ ਆ ਜੋ ਕਰਨਾ ਚਾਹਵੇ ਤਾਂ, ਪਰ ਸਰਕਾਰਾਂ ਦੇਖੋ ਜੀ ਪਹਿਲਾਂ ਇਹ ਚੀਜ਼ ਭੇਜ ਦਿੰਦੀਆਂ, ਫਿਰ ਬਾਅਦ ਵਿੱਚ ਜੀ ਜ਼ੋਰ ਲਾਉਂਦੀਆਂ। ਸਾਡੇ ਸਾਰੇ ਅਫਸਰਾਂ ਨੂੰ ਬੇਨਤੀ ਆ ਜੀ ਵੀ ਜਿਹੜੀ ਆਪਣੀ ਚਾਈਨਾ ਡੋਰ ਆ, ਇੱਥੇ ਸਖਤਾਈ ਕਰਨੀ ਚਾਹੀਦੀ ਆ ਜੀ। ਵਾਰ-ਵਾਰ ਅਫਸਰਾਂ ਨੂੰ ਸਾਡਿਆਂ ਨੂੰ ਸ਼ਹਿਰ ਦੇ ਵਿੱਚ ਡਿਊਟੀ ਦੇਣੀ ਚਾਹੀਦੀ ਹੈ। ਕਿਉਂ? ਅਸੀਂ ਇਸ ਟਾਈਮ ਸਾਡਾ ਪੂਰਾ ਡਿਊਟੀ ਦੇਣ ਦਾ ਹੱਕ ਬਣਦਾ ਵੀ ਜਿੱਥੇ ਵੀ ਕੋਈ ਚਾਈਨਾ ਡੋਰ ਵਾਲਾ ਹੋਵੇ, ਉਹਦੀ ਕੰਪਲੇਂਟ ਦਿਓ, ਸਰਕਾਰ ਨੂੰ ਪਤਾ ਕਰੋ, ਵੱਧ ਤੋਂ ਵੱਧ ਉਹਨਾਂ ਨੂੰ ਫੜਾਓ ਜੀ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।
ਇਹ ਹੈ ਜੀ ਇੱਕ ਜ਼ਿੰਮੇਵਾਰ ਨਾ ਜਾਨ, ਜਿਨ੍ਹਾਂ ਦਾ ਕਿ ਇਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ, ਨਾ ਇਹ ਕੋਈ ਪਤੰਗਾ ਜਾਂ ਡੋਰਾਂ ਦਾ ਵਪਾਰ ਕਰਦੇ ਨੇ, ਸਿਰਫ ਤਿਉਹਾਰ ਨੂੰ ਤਿਉਹਾਰ ਵਾਂਗ ਮਨਾਉਣਾ ਚਾਹੁੰਦੇ ਨੇ ਤੇ ਸਰਬੱਤ ਦੇ ਭਲੇ ਦੀ ਮੰਗ ਕਰਦੇ ਨੇ। ਤਾਂ ਕਰਕੇ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਇਸ ਚੀਜ਼ ਦੇ ਵਿੱਚ ਪਬਲਿਕ ਪੂਰਾ ਸਹਿਯੋਗ ਦੇਵੇ। ਸਾਡੇ ਸ਼ਹਿਰ ਦੀਆਂ ਸਮਾਜ ਸੇਵੀ ਸੰਸਥਾਨ ਵੀ ਬਹੁਤ ਵੱਧ ਚੜ੍ਹ ਕੇ ਇਹ ਕੰਮਾਂ 'ਚ ਹਿੱਸਾ ਪਾਉਂਦੇ ਨੇ। ਉਮੀਦ ਕਰਦੇ ਹਾਂ ਉਹ ਵੀ ਪ੍ਰਸ਼ਾਸਨ ਦੇ ਮੋਢੇ ਨਾਲ ਮੋਢਾ ਲਾ ਕੇ ਤੇ ਸਾਡਾ ਪੱਤਰਕਾਰ ਭਾਈਚਾਰਾ ਉਹ ਵੀ ਪ੍ਰਸ਼ਾਸਨ ਦੇ ਮੋਢੇ ਨਾਲ ਮੋਢਾ ਲਾ ਕੇ ਇਸ ਵਾਰੀ ਹੋ ਸਕੇ ਤਾਂ ਖੰਨੇ ਦੇ ਵਿੱਚ ਜ਼ੀਰੋ ਇੰਜਰੀ, ਜ਼ੀਰੋ ਦੀ ਆਪਾਂ ਕੋਸ਼ਿਸ਼ ਕਰੀਏ ਤਾਂ ਕਿ ਜਿਹੜਾ ਤਿਉਹਾਰ ਹੈ ਸਾਰਿਆਂ ਦੇ ਲਈ ਖੁਸ਼ੀਆਂ ਤੇ ਖੇੜੇ ਲਿਆ ਸਕੇ। Thank you ਜੀ, thank you very much.